ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਠਿੰਡਾ ਕਿਲੇ ਦੇ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਣ ਜਾ ਰਹੇ ਹਾਂ। ਕਹਿੰਦੇ ਇੱਥੋਂ ਬਹੁਤ ਇਤਿਹਾਸਕ ਜਗ੍ਹਾ ਇਹ, ਇਤਿਹਾਸਕ ਥਾਂ ਗਾ। ਬਠਿੰਡੇ ਵਾਲਾ ਕਿਲ੍ਹਾ ਬਹੁਤ ਮਸ਼ਹੂਰ ਆ। ਮੁੜ ਕੇ ਤੁਹਾਨੂੰ ਦਿਖਾਵਾਂਗੇ ਰਾਜਸਥਾਨ ਤੇ ਜੈਪੁਰ, ਜੋਧਪੁਰ ਦੇ ਕਿਲ੍ਹੇ। ਇੱਧਰ ਗੁਰੂ ਘਰ ਆ ਉੱਪਰ, ਇੱਧਰ ਕਿਲ੍ਹਾ, ਸਾਰਾ ਕਿਲ੍ਹਾ। ਕਿਲ੍ਹੇ ਦੇ ਵਿੱਚ ਐਂਟਰੀ ਹੋਣ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸੰਗਤ ਪਹਿਲਾਂ ਇੱਕ ਸਟੈਂਡ ਪਾਰ ਕਰ ਚੁੱਕੇ ਹਾਂ। ਹੁਣ ਇਸ ਤੋਂ ਬਾਅਦ ਮੇਨ ਗੇਟ, ਗੇਟ ਇਹਦੇ ਲਾਹ ਕੇ ਲੈ ਕੇ ਲੱਗਦਾ ਇਹ ਗੇਟ। ਵਾਹਿਗੁਰੂ ਜੀ, ਵਾਹਿਗੁਰੂ ਜੀ। ਆਹ ਦੇਖੋ ਥੰਮ੍ਹ ਪੁਰਾਣੇ, ਪਹਿਲਾਂ ਵਾਲੇ ਥੰਮ੍ਹ ਆ। ਆਹ ਕੌਲੇ ਥੰਮ੍ਹ ਨਵੇਂ ਆ, ਪੁਰਾਣੇ ਥੰਮ੍ਹ ਉਹਨਾਂ ਟਾਈਮਾਂ ਦੇ, ਉਹਨਾਂ ਵੇਲਿਆਂ ਦੇ। ਅੱਜ ਤੋਂ 500 ਸਾਲ ਪੁਰਾਣਾ ਕਿਲ੍ਹਾ ਇਹ, ਬਹੁਤ ਤਗੜਾ ਕਿਲ੍ਹਾ ਹੈ। ਕਹਿੰਦੇ ਇੱਕ ਕੋਠੇ ਗੁਰੂ ਤੋਂ ਦਿਓ ਕੱਢਿਆ ਸੀਗਾ, ਕਹਿੰਦੇ ਆਹ ਕਿਲ੍ਹੇ ਜਾ ਕੇ ਰਹਿਣ ਲੱਗ ਗਿਆ ਸੀ। ਪੁਰਾਣੇ ਕਹਾਵਤਾਂ ਨੇ। ਵਾਹਿਗੁਰੂ।
ਦਾਨਾ ਬਿਨਾ ਸਾਈਂ ਮੈਂਡਾ, ਨਾਨਕ ਸਾਰ ਨ ਜਾਣਾ ਤੇਰੀ, ਨਾਨਕ ਸਾਰ ਨ ਜਾਣਾ ਤੇਰੀ, ਨਾਨਕ ਸਾਰ ਨ ਜਾਣਾ ਤੇਰੀ। ਦਾਨਾ ਬਿਨਾ ਸਾਈਂ ਮੈਂਡਾ, ਦਾਨਾ ਬਿਨਾ ਸਾਈਂ ਮੈਂਡਾ,
ਇੱਧਰ ਗੁਰੂ ਘਰ ਆ, ਇੱਧਰ ਗੁਰੂ ਘਰ ਆ। ਇੱਧਰ ਜੋੜੇ ਜਮ੍ਹਾਂ ਹੁੰਦੇ ਆ। ਵਾਹਿਗੁਰੂ ਜੀ। ਇੱਧਰ ਜੋੜੇ ਜਮ੍ਹਾਂ ਹੁੰਦੇ ਆ।
ਹਰ ਜੁਗ ਜੁਗ ਬਾਰ ਪਾਇਆ।
ਜੋੜੇ ਕਹਿੰਦੇ ਹੁੰਦੇ।
ਹਰ ਜੁਗ ਜੁਗ ਭਗਤ ਉਪਾਇਆ। ਰਖ ਗਾਇ ਰਾਮ ਰਾਜੇ ਹਰਨਾਖਸ ਦੁਸ਼ਟ ਹਰ ਮਾਰਿਆ। ਪ੍ਰਹਿਲਾਦ ਤਰਾਇਆ, ਅਹੰਕਾਰੀ ਅਨੰਦ ਕਾ ਪਿਠ ਦੇ। ਨਾਮਦੇਵ ਮੋਖ ਰਾਇਆ, ਜਨ ਨਾਨਕ ਐਸਾ ਹਰ ਸੇਵਿਆ। ਲੈ ਛਡਾਇਆ, ਜਨ ਨਾਨਕ ਐਸਾ
ਮੱਖਣ, ਆ ਫੜ, ਆ ਕਿੱਟ ਫੜ ਲੈ ਮੇਰੀ।
ਸ਼ਲੋਕ ਮਹਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਵ ਨ ਹੋਇ। ਤੂੰ ਕਰਤਾ ਕਰਣਾ ਮੈਂ ਨਾਹੀ, ਜਾ ਕਰੀ ਨ ਹੋਇ।
ਆਹ ਬਾਹਰਲੇ।
ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤਰ ਜਾਇ ਲਖਿਆ। ਜਾਤ ਮੈਂ ਜੋਤ, ਜੋਤ ਮੈਂ ਜਾਤਾ, ਭਰਪੂਰਿਆ।
ਆਇਓ।
ਤੂੰ ਸੱਚਾ ਸਾਹਿਬ ਸਿਫਤ ਸੁਆਲਿਆ, ਜਿਨ ਕੀਤੀ ਸੋ ਪਾਰ ਪਿਆ। ਕਹੁ ਨਾਨਕ ਕਰਤੇ ਕੀਆਂ
ਬਾਤਾਂ, ਗੁਰੂ ਘਰ ਦੇ ਅੰਦਰੋਂ ਦਰਸ਼ਨ ਕਰਾਉਣ
ਜੋ ਕਿਛ ਕਰਣਾ ਸੋ ਕਰ ਰਹਿਆ।
ਸੋ ਦਰ ਰਾਗ ਆਸਾ ਮਹਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ।
ਅੰਦਰ ਕਿਲੇ ਦੇ ਅੰਦਰ ਹੀ।
ਸੋ ਦਰ ਤੇਰਾ ਕੇਹਾ ਸੋ ਘਰ ਕੇਹਾ,
ਜਿਤ ਬਹਿ ਸਰਬ ਸਮਾਲਿ। ਵਜ ਤੇਰੇ ਨਾਦ ਅਨੇਕ ਅਸੰਖਾ। ਕਿਤ ਤੇਰੇ ਵਾਵਣਹਾਰ, ਕਿਤ ਤੇਰੇ ਰਾਗ ਪਰੀ ਸੋ ਕਹੀਐ। ਕਿਤ ਤੇਰੇ ਗਾਵਣਹਾਰ, ਗਾਵ ਤੁਧ ਪਵਨ ਪਾਣੀ ਬੈਸੰਤਰ। ਪਵਨ ਧਰਮ ਦੁਆਰ, ਗਾਵ ਤੁਧ ਚਿੰਤਕ ਭਗਤ ਗਿਆਨੀ। ਲਿਖ ਲਿਖ ਧਰਮ ਵਿਚਾਰ, ਗਾਵ ਤੁਧ ਈਸਰ ਬ੍ਰਹਮਾ ਦੇਵੀ। ਸੋਹਣੇ ਸਦਾ ਸਵਾਰ, ਗਾਵ ਤੁਧ ਇੰਦਰ ਇੰਦਰਾਸਨ ਬੈਠੇ। ਦੇਵਤਿਆਂ ਦਰਬਾਰ, ਗਾਵ ਤੁਧ ਸਿੱਧ ਸਮਾਧੀ ਜਗਤ। ਗਾਵ ਤੁਧ ਸਾਧ ਵਿਚਾਰ, ਗਾਵ ਤੁਧ ਜਤੀ ਸਤੀ ਸੰਤੋਖੀ। ਗਾਵ ਤੁਧ ਵੀਰ ਕਰਾਰ, ਗਾਵ ਤੁਧ ਪੰਡਤ ਪੜਨ ਕਵੀਸਰ। ਜੁਗ ਜੁਗ ਵੇਦਾਂ ਨਾਲ, ਗਾਵ ਤੁਧ ਮੋਹਣੀਆਂ ਮਨ ਮੋਹਨ। ਸੁਰਗ ਮਛ ਪਿਆਲ, ਗਾਵ ਤੁਧ ਰਤਨ ਉਪਾਏ ਤੇਰੇ। 68 ਤੀਰਥ ਨਾਲ, ਗਾਵ ਤੁਧ ਜੋਧ ਮਹਾਬਲ ਸੂਰਾ। ਗਾਵ ਤੁਧ ਖਾਣੀ ਚਾਰ, ਗਾਵ ਤੁਧ ਖੰਡ ਮੰਡਲ ਬ੍ਰਹਮੰਡਾ। ਕਰ ਕਰ ਰਖੇ ਤੇਰੇ ਥਾਇ, ਸੇ ਤੁਧ ਗਾਵਣ ਜੋ ਤੁਧ ਭਾਵਨ। ਰਤ ਤੇਰੇ ਭਗਤ ਰਸਾਲ, ਹੋਰ ਕਿਤ ਗੁਣ ਗਾਵ ਸਿਮਟ ਨ ਆਵਨ। ਨਾਨਕ ਕਿਆ ਵਿਚਾਰ, ਸੋਈ ਸੋਈ ਸਦਾ ਸਚ ਸਾਹਿਬ। ਸਾਚਾ ਸਾਚੀ ਨਾਈ ਹੈ ਭੀ ਹੋਸੀ ਜਾਇ ਨ ਜਾਸੀ। ਰਚਨਾ ਜਿਨ ਰਚਾਈ, ਰੰਗੀ ਰੰਗੀ ਕਰ ਕਰ ਜਿਨਸੀ। ਮਾਇਆ ਜਿਨ ਉਪਾਇ ਕਰ ਕਰ ਦੇਖਤ ਕੀਤਾ ਆਪਣਾ।
ਇੱਧਰ ਮੁੰਡੇ ਟ੍ਰੇਨਡ ਹੋ ਰਹੇ ਆ।
ਜੋ ਤਿਸ ਦੀ ਵਡਿਆਈ, ਜੋ ਤਿਸ ਭਾਵੈ ਸੋਈ ਕਰਸੀ।
ਇੱਧਰ ਬੱਚੇ ਆ, ਇੱਧਰ ਵੇਖ ਬੱਚੇ ਆ।
ਹੁਕਮ ਨਾ ਕਰਨਾ ਜਾਏ, ਸੋ ਪਾਤਸ਼ਾਹ ਸਾ ਪਤਸਾਇ। ਨਾਨਕ ਰਹਿ ਰਜਾਏ ਰਜਾਏ ਰਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।